ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਆਪਣਾ ਅੱਜ ਦੀ ਨਵੀਂ ਵੀਡੀਓ 'ਚ। ਤੇ ਕਿਉਂਕਿ ਕਣਕਾਂ ਪੱਕ ਚੁੱਕੀਆਂ ਨੇ, ਕਣਕਾਂ ਮਗਰ ਚੈੱਕ ਕਰ ਲਓ, ਕਣਕਾਂ ਪੱਕ ਚੁੱਕੀਆਂ ਵਾ ਤੇ ਆਪਾਂ ਹੁਣ ਮੱਕੀ ਦੁਆਲੇ ਹੋਏ ਆ ਵੀ ਜਿੰਨੀ ਇਹਦੀ ਸੇਵਾ ਹੋ ਸਕਦੀ ਹੈ ਹੁਣ ਹੁਣ ਕਰ ਲਓ ਬਸ, ਹੁਣ ਟਾਈਮ ਆ, ਬਾਅਦ 'ਚ ਕੋਈ ਫਾਇਦਾ ਨਹੀਂ। ਤੇ ਤੁਹਾਨੂੰ ਦੱਸਦੇ ਆ ਕਿਹੜੀ ਘੈਂਟ ਦਵਾਈ ਜਿਹੜੀ ਪਾਉਣ ਲੱਗੇ, ਜਿਹੜੀ ਕਰੁੰਬਲੀ ਚੀਜ਼ ਸਪਰੇਅ ਕਰਨੀ। ਬੰਦਾ ਆਪਣਾ ਆ ਗਿਆ, ਮੋਟਰਸਾਈਕਲ ਆ ਗਿਆ, ਰੋਟੀ ਪਾਣੀ ਆ ਗਿਆ, ਜੌਂਡੀਅਰ ਆ ਗਿਆ। ਇੱਧਰ ਪੜੂੰ ਪੜੂੰ ਕਰਾਉਣ ਡਿਆ ਵਾ। ਤੇ ਗੱਲ ਇਦਾਂ ਵਾ ਵੀ ਦਵਾਈ ਕਿੱਥੇ ਈ ਉਹ? ਉਹ ਭਰਾਵਾ ਗੱਲ ਸੁਣ। ਲਓ ਮਿੱਤਰੋ, ਇੱਕ ਤੇ ਆਪਾਂ ਸੇਵੀਆਂ ਹੀ ਆ ਪਾਈਆਂ ਤੇ ਇੱਕ ਆ ਜੇ 1 ਲੀਟਰ 4 ਕਿੱਲਿਆਂ 'ਚ। ਪੜ੍ਹ ਲਓ ਹੁਣ ਤੁਸੀਂ ਮਿੱਤਰੋ। ਤੇ ਲੀਟਰ ਇੱਕ ਹੀ 4 ਕਿੱਲਿਆਂ 'ਚ ਪਾਉਣਾ ਵਾ ਤੇ ਬਾਕੀ ਆ ਸੇਵੀਆਂ ਹੀ ਆ। ਇਹਨਾਂ ਨੂੰ ਘੱਟੋ ਘੱਟ ਨਾ ਅੱਧਾ ਘੰਟਾ ਪਹਿਲਾਂ ਭਿਉਂ ਦੇਣਾ ਵਾ, ਕਿਉਂਕਿ ਇਹ ਸੋਟੀ ਨਾਲ ਨਹੀਂ ਆਪਾਂ ਖੋਰ ਕੇ ਕਰਨੀ ਆ, ਠੀਕ ਆ। ਤੇ ਬਾਕੀ ਮੱਕੀ ਆਪਣੀ ਆ ਹੋ ਗਈ ਘੱਟੋ ਘੱਟ ਨਾ 35 ਦਿਨਾਂ ਦੀ। ਤੇ ਬਾਕੀ ਕਰਦੇ ਆ ਆਪਾਂ ਸਪਰੇਅ ਤੇ ਨਾਲ ਹੀ ਪਾਉਣੀ ਖਾਦ, ਖਾਦ ਵਿੱਚ ਵਿੱਚ ਗੇਰਨੀ ਆਪਾਂ। ਤੇ ਬੰਦਾ ਆਪਣਾ ਆ ਰਿਹਾ ਹੈ ਬਸ। ਆਈਫੋਨ ਦਾ ਆਹ ਵਾ ਫਾਇਦਾ। ਲਓ ਜੀ, ਬੰਦਾ ਸਾਡਾ ਲਾ ਪਿਆ। ਲਾ ਪਿਆ ਚਾਹੁੰਦੇ। ਬਾਕੀ ਸਾਡਾ ਪ੍ਰਧਾਨ ਜੀ ਵੀ ਆਏ ਹੋਏ ਨੇ ਸਾਡੇ ਅੱਜ। ਪ੍ਰਧਾਨ, ਪਰਨਾ ਪਰਨਾ ਹੀ ਹੈ, ਜੋ ਮਰਜ਼ੀ ਕਰ ਲਓ, ਹਨਾ। ਪਰਨੇ ਨਾਲ ਬੰਦਾ ਰੋਹਬ ਜ਼ਿਆਦਾ ਲੱਗਦਾ, ਪਰ ਮੇਰਾ ਨਾ ਸਿਰ ਜਿਹਾ ਬੜਾ ਦੁਖਦਾ ਸੀ, ਮੈਂ ਤਾਂ ਕਰਕੇ ਨਹੀਂ ਬੰਨ੍ਹਿਆ। ਲਓ ਮਿੱਤਰੋ, ਕਣਕਾਂ ਚਾਹੀਦੀਆਂ ਬਸ ਹੁਣ ਤਿਆਰ ਹੋ ਜਾਓ, ਆਪਣਾ ਸੰਦ ਬੜਾ ਤਿਆਰ ਕਰ ਲਓ। ਤਿਆਰ ਹੀ ਨੇ ਕਣਕਾਂ, ਹੁਣ ਕਣਕਾਂ ਰੈਡੀ ਨੇ।
ਲੈ ਵੇ ਮਿੱਤਰ, ਆਪਾਂ ਪਹੁੰਚ ਗਏ ਆਂ moter ਫਿੱਟ ਕਰਨ, ਕਿਉਂਕਿ ਆਹ moter ਕਰਦੀ ਏ, ਤੁਹਾਨੂੰ ਸ਼ਾਰਟ ਵੀਡੀਓ ਪਾਈ ਏ, ਕਰਦੀ ਖਰਾਬੀ। ਤੇ ਹੁਣ ਆਪਾਂ ਕਰਦੇ ਆਂ ਇਹਨੂੰ ਫਿੱਟ। ਚੱਕ ਲਿਆਏ ਆ। ਜ਼ਿਮੀਂਦਾਰੇ 'ਚ ਬਸ ਆਹ ਕੋਈ ਖੋਲ੍ਹ ਲੋ, ਕੋਈ ਬੰਨ੍ਹ ਲੋ, ਕੋਈ ਖੋਲ੍ਹ ਲੋ, ਕੋਈ ਬੰਨ੍ਹ ਲੋ। ਚਲੋ, ਬਾਕੀ ਕਰਦੇ ਆਂ ਕਾਰ ਵਿਹਾਰ, ਕੀ ਬਣਦਾ। ਦਰਿਆ 'ਚ ਵੇਖੋ ਸਮਗਲਿੰਗ ਹੁੰਦੀ ਲੱਕੜਾਂ ਦੀ। ਅਸੀਂ ਆਏ ਰੇਤਾ ਲੈਣ। ਓਏ ਆਹੋ, ਉਹ ਬਹੁਤ ਖੜਦਾ ਕਾਹੀ ਵੱਢ ਵੱਢ ਕੇ ਯਾਰ, ਦੇਸਣ ਵਾਲਾ ਕਹਿੰਦੇ ਕੀ ਉਹਦਾ ਨਾਂ? ਓ ਯਾਰ, ਉਹ ਜਿਨ੍ਹਾਂ ਦਾ ਉਹ ਡੇਰਾ ਵਾ ਦੂਜਿਆਂ ਦਾ, ਸ਼ਹਿਰ 'ਚ ਸਾਡਾ ਬੰਦਾ ਤੇ ਰਹਿੰਦਾ।
ਉੱਥੇ ਹੀ ਆ ਮੇਰੇ ਖਿਆਲ 'ਚ।
ਲਓ ਜੀ, ਰੇਤਾ ਲੱਦ ਲਈ ਜੀ। ਬੰਦਾ ਸਾਡਾ ਅੱਗੇ ਬਹਿ ਗਿਆ, ਮੁੱਛਾਂ ਨੂੰ ਵੱਟ ਦੇਣ ਡਿਆ। ਇੱਕ ਸਾਡਾ ਬੰਦਾ ਮਗਰ ਆਉਣ ਡਿਆ।